ਕਲਾਕਾਰੀ 'ਚ ਆਉਣ ਤੋਂ ਪਹਿਲਾਂ ਵੀ ਇੱਕ ਤੁਹਾਡੇ ਅੰਦਰ ਇੱਕ ਭੁੱਖ ਹੁੰਦੀ ਜਿਹੜੀ ਤੁਹਾਨੂੰ ਲਿਆਉਂਦੀ ਆ ਆਰਟਿਸਟ ਵਾਲੀ ਲਾਈਨ ਦੇ ਵਿੱਚ। ਸੋ ਇਹ ਭੁੱਖ ਹੀ ਸੀਗੀ ਜਿਹਨੇ ਮੈਨੂੰ 39 ਸਾਲ ਦੀ ਉਮਰ ਦੇ ਵਿੱਚ ਆ ਕੇ ਐਕਟਰ ਬਣਾਇਆ, ਕਿਉਂਕਿ ਉਸ ਤੋਂ ਪਹਿਲਾਂ ਮੈਂ ਇੱਕ ਬਿਜ਼ਨਸਮੈਨ ਦੇ ਤੌਰ ਤੇ ਕਾਮਯਾਬ ਸੀਗਾ, ਪਰ ਬੇਚੈਨ ਸੀ। ਜਰਨਲਿਸਟ ਤੋਂ ਮੈਂ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਮੈਂ ਬਿਜ਼ਨਸ ਐਡ ਏਜੰਸੀ ਸ਼ੁਰੂ ਕੀਤੀ, ਫਿਰ ਮੇਰੀ ਓਰੀਅਨ ਕੰਪਨੀ ਹੈ, ਹੋਰ ਵੀ 10 ਕੰਮ ਕਾਰ ਕੀਤੇ, ਕਈਆਂ 'ਚ ਕਾਮਯਾਬ ਹੋਏ, ਕਈਆਂ 'ਚ ਫੇਲ ਹੋਏ। ਓਵਰਆਲ ਵਧੀਆ ਇੱਕ ਲਾਈਫ ਸਟਾਈਲ ਤੱਕ ਪਹੁੰਚ ਗਏ ਸੀਗੇ, ਪਰ ਇੱਕ ਬੇਚੈਨੀ ਸੀਗੀ, ਉਹ ਸੀਗੀ ਕਲਾ ਅੰਦਰ ਸੀਗੀ ਪਰ ਮੌਕਾ ਨਹੀਂ ਸੀ ਮਿਲ ਰਿਹਾ। ਤੇ ਉਹ ਮੌਕੇ ਦੇ ਲਈ ਫਿਰ ਆਪਣੀ ਇੱਕ ਫਿਲਮ ਬਣਾਈ ਸਾਡਾ ਹੱਕ। ਤਾਂ ਉਸ ਤੋਂ ਬਾਅਦ ਹਰ ਜਦੋਂ ਵੀ ਕੋਈ ਫਿਲਮ ਜਾਂ ਜਦੋਂ ਵੀ ਕੋਈ ਰੋਲ ਹੁੰਦਾ, ਉਹ ਮੈਂ ਇਦਾਂ ਹੀ ਅਪਰੋਚ ਕਰਦਾ ਹਾਂ ਕਿ ਮਤਲਬ I have to give my best. ਉਹਦੇ 'ਚ ਇਹ ਨਹੀਂ ਹੈ ਕਿ ਹੁਣ ਕਿੰਨੇ ਬਜਟ ਦੀ ਫਿਲਮ ਹੈ ਜਾਂ ਮੇਰੇ ਆਪੋਜ਼ਿਟ ਕਿੱਦਾਂ ਦੀ ਸਟਾਰ ਕਾਸਟ ਹੈ ਜਾਂ ਇਹ ਫਿਲਮ ਚੱਲੂਗੀ ਜਾਂ ਪਹਿਲੇ ਦਿਨ ਹੀ ਫਲੌਪ ਹੋ ਜਾਊਗੀ। ਮੈਨੂੰ ਹੁੰਦਾ ਜਿਹੜੀ ਚੀਜ਼ ਵੀ ਛਪ ਰਹੀ ਆ ਲੋਕਾਂ ਤੱਕ ਪਹੁੰਚੂਗੀ। ਈਵਨ ਇਹ ਵੀ ਹੁੰਦਾ ਹੈ ਕਿ ਲੋਕਾਂ ਤੱਕ ਕਈ ਵਾਰ ਨਹੀਂ ਵੀ ਪਹੁੰਚਦੀ ਚੀਜ਼, ਪਰ I always try to give my best.